ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ Punjab Dairy Farming ਦੇ ਵਿੱਚ। ਅੱਜ ਦੀ ਵੀਡੀਓ ਬਣਾ ਰਹੇ ਹਾਂ ਜੀ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸੈਦਾਂ ਵਾਲੇ ਦੇ ਵਿੱਚੋਂ, ਤੇ ਇਧਰਲੇ ਪਾਸੇ ਖੜਾ ਜੀ ਨੀਲੀ ਰਾਵੀ ਨਸਲ ਦਾ ਲੰਡਾ ਸਾਹਣ। ਤਕਰੀਬਨ ਸਾਰੇ ਭਰਾ ਜਾਣਦੇ ਆ ਜਿੰਨੇ ਕ ਆਪਣੇ ਨੀਲੀ ਰਾਵੀ ਤੇ ਕੰਮ ਕਰਨ ਵਾਲੇ ਆ। ਤੇ ਅੱਜ ਸਾਹਮਣੇ ਜਿੰਨੇ ਵੀ ਭਰਾ ਤੁਸੀਂ ਬੈਠੇ ਦੇਖ ਰਹੇ ਆ, ਸਾਰੇ ਜਾਣੇ ਪਹਿਚਾਣੇ ਚਿਹਰੇ ਆ, ਕਿਸੇ ਦੇ ਬਾਰੇ ਸਪੈਸ਼ਲ ਬੋਲ ਕੇ ਦੱਸਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਲੰਡੇ ਬਾਰੇ ਜਿੰਨੇ ਕੁ ਭਰਾਵਾਂ ਨੇ ਪਹਿਲਾਂ ਪਤਾ ਹੀ ਹੋਊਗਾ, ਸੁਖਦੀਪ ਕੋਲੇ ਰਿਹਾ ਜਾਂ ਇਦੋਂ ਪਹਿਲਾਂ ਗੁੱਜਰ ਵੀਰਾਂ ਕੋਲੇ ਰਿਹਾ ਕੁਛ ਟਾਈਮ, ਤੇ ਹੁਣ ਵੀਰੇ ਨੇ ਆਪਣਾ ਸੈਦਾਂ ਵਾਲੇ ਪਿੰਡ ਤੋਂ ਹੈਪੀ ਡਾਕਟਰ ਇਹਨਾਂ ਨੇ ਖਰੀਦਿਆ, ਬਾਈ ਹੁਣਾਂ ਨੇ ਸੀਵਨ ਵੀ ਤਿਆਰ ਕਰਾਏ ਆ। ਤੇ ਬਾਕੀ ਜਿਹੜੀਆਂ ਝੋਟੀਆਂ ਵਗੈਰਾ ਆਈਆਂ ਉਹਨਾਂ ਦੇ ਬਾਰੇ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਹੈਪੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਵੀਰੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਝੋਟਾ ਖਰੀਦਦੇ ਨੂੰ?
ਆਪਾਂ ਵੀਰੇ ਹੁਣੇ ਹੀ ਝੋਟਾ ਲਿਆ, ਥੋੜਾ ਟਾਈਮ ਹੀ ਹੋਇਆ ਜੀ, ਮਹੀਨੇ ਡੇਢ ਡੇਢ ਹੋਇਆ ਝੋਟੇ ਲਿਆ ਨੂੰ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਸੀਮਨ ਇਹਦੇ ਬਿਲਕੁਲ ਰੈਡੀ ਨੇ ਜੀ।
ਸੀਮਨ ਇਹਦੇ ਤਿਆਰ ਆ ਹੁਣ ਬਣ ਕੇ? ਆਪਦਾ ਨੰਬਰ ਦੇ ਦਿਓ ਵੀਰੇ, ਜਿਹੜੇ ਭਰਾਵਾਂ ਨੇ ਸੀਮਨ ਖਰੀਦਣੇ ਹੋਣਗੇ।
ਬਾਹਠ ਅੱਠ ਸੌ ਛੇ ਜ਼ੀਰੋ ਬਿਆਲੀ ਤਿਹੱਤਰ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਜਨਮ ਮੈਨੂੰ ਲੱਗਦਾ ਆਪਣਾ ਸੁਨਮ ਵਾਲਿਆਂ ਦੇ ਘਰੇ ਹੋਇਆ ਸੀ।
ਹਾਂ, ਸੁਣ ਵਾਲੇ ਅੰਕਲ ਬੈਠੇ ਨੇ, ਇਹਨਾਂ ਦੇ ਘਰੇ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ, ਆਪਣੇ ਘਰੇ ਜਨਮ ਹੋਇਆ ਸੀਗਾ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਣੇ ਕੋਲ ਗਿਆ ਜੀ ਮਾਲੀ।
ਇਹਦੇ ਮਾਂ ਤੇ ਪਿਓ ਦੇ ਬਾਰੇ ਡਿਟੇਲ ਦੇ ਦਿਓ ਜੀ।
ਹਾਂਜੀ ਵੀ ਇਹਦਾ ਪਿਓ ਤਾਂ ਪੱਪੂ ਸੰਧੂ ਦਾ ਮਾਲੀ ਸੀ ਸੂਰਜ, ਤੇ ਮੱਝ ਆਪਣੇ ਸੀ ਬਸਤੀ ਸੁਣ ਵਾਲਿਓ, ਤੇ ਗਾਂ ਦੀਆਂ ਝੋਟੀਆਂ ਵੀ ਸੀ ਇੱਕ ਦੋ ਰਾਮੇ ਲਵਾਈਆਂ ਤੇ ਬਈ ਗਾਂ ਸੂਣ ਵਾਲੇ ਸੀ, ਫਿਰ ਸੇਲ ਕਰਤਾ ਸੀ ਜੀ।
ਸੂਰਜ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਤੇ ਅੱਗੋਂ ਫਿਰ ਆ ਗਿਆ ਵਾਪਸ, ਫਿਰ ਆ ਗਿਆ ਫਿਰੋਜ਼ਪੁਰ ਹੀ ਆ ਗਿਆ ਜੀ।
ਤੇ ਇਹਦੀਆਂ ਅੰਕਲ ਜੀ ਕੋਈ ਧੀਆਂ ਨਿਗਾਹ 'ਚ ਹੁਣ ਕਿਸੇ ਜਾਂ ਆਪਣੇ ਇੱਥੇ ਜਿੰਨੇ ਵੀ ਸੱਜਣ ਬੈਠੇ ਆ?
ਹਾਂ, ਝੋਟੀ ਹੈਗੀ ਆਪਣੇ ਕੋਲ ਜੀ ਇਹਦੇ।
ਠੀਕ ਹੈ ਜੀ, ਠੀਕ ਹੈ ਜੀ।
ਝੋਟੀ ਬਹੁਤ ਚੰਗੀ ਨੇ ਆਪਣੇ ਕੋਲ ਹੈਗੀ, ਬਾਈ ਤੇਰੇ ਤੋਂ ਦੁੱਧ ਕੱਢਦੀ ਪਈ ਜੀ।
ਬਾਈ ਤੇਈ ਕਿੱਲੋ।
ਹਾਂਜੀ ਹਾਂਜੀ।
ਇੱਥੇ ਇੱਕ ਵੀਰ ਹੋਰ ਵੀ ਦੱਸਦਾ ਸੀਗਾ ਲਾਈਵ ਚਵਾਈਆਂ ਜਿਹੜੀਆਂ ਹੋਈਆਂ ਵੀਆਂ ਆਪਣੇ ਕੋਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਜਿਹੜੀ ਲੰਡੇ ਦੀ ਧੀ ਆਪਣੇ ਬਾਈ ਸੁਨਮ ਵਾਲੀ ਬਸਤੀ ਗੁਰਜੰਟ ਘਰੇ ਆ।
ਠੀਕ ਹੈ ਜੀ।
ਇਹ ਆਪਣੇ ਜਿਹੜੇ ਡਿਪਟੀ ਡਾਇਰੈਕਟਰ ਜਸਵੰਤ ਰਾਏ, ਉਹਨਾਂ ਦੇ ਪੇਜ ਤੇ ਲਾਈਵ ਉੱਨੀ ਕਿਲੋ ਅੱਠ ਸੌ ਗ੍ਰਾਮ ਦੁੱਧ ਤੇ ਪੂਰੇ ਸਾਲ ਦੀ ਚਵਾਈ ਹੋਈ ਜੀ।
ਹੂੰ, ਠੀਕ ਠੀਕ ਹੈ ਜੀ,
ਤੇ ਇਹਦੀ ਜਿਹੜੀ ਦੂਜੀ ਝੋਟੀ ਉਹਨਾਂ ਘਰੇ ਆ, ਉਹ ਵੀ ਦੁੱਧ ਬਾਈ ਤੇਈ ਦੇ ਇੱਥੇ ਚੱਲਦੀ ਪਈ ਹੈ ਜੀ।
ਠੀਕ ਹੈ ਜੀ।
ਇਹਦੇ ਪਿਛੋਕੜ ਬਾਰੇ ਕੋਈ ਆਪਾਂ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ, ਕਿਉਂਕਿ ਇਹ ਮਾਲੀ ਜ਼ਿਆਦਾ ਬਾਹਰ ਤਾਂ ਨਹੀਂ ਆ ਸਕਿਆ। ਗੁੱਜਰ ਦੇ ਬੱਚੇ ਜਿਹੜੇ ਗੁੱਜਰਾਂ ਕੋਲ ਗਏ ਆ ਜਾਂ ਤਾਂ ਆਪਣੇ ਜ਼ਿਮੀਂਦਾਰ ਭਰਾਵਾਂ ਘਰੇ ਪੈਦਾ ਨਹੀਂ ਹੋ ਸਕੇ।
ਹੂੰ, ਠੀਕ ਹੈ ਜੀ,
ਹੁਣ ਇਹਦਾ ਸੀਮਨ ਵੀ ਬਾਈ ਡਾਕਟਰ ਹਰਪ੍ਰੀਤ ਕੋਲ ਹੈਗਾ ਸੈਦਾਂ ਵਾਲੇ ਪਿੰਡ 'ਚ।
ਠੀਕ, ਠੀਕ ਹੈ ਜੀ,
ਤੇ ਹੁਣ ਸਾਰੇ ਵੀਰ ਜਿਹੜਾ ਇਹਦੇ ਸੀਮਨ ਦੀ ਡਿਮਾਂਡ ਕਰਦੇ ਆ ਜ਼ਿਆਦਾ ਡਾਕਟਰ, ਉਹਨਾਂ ਦਾ ਨਾਂ ਦੇਣ ਦਾ ਕਾਰਨ ਇਹ ਸਪਲਾਇਰਾਂ ਨੂੰ ਇਹੀ ਹੈ ਵੀ ਇਹਦੀ ਡੁਪਲੀਕੇਸੀ ਬਹੁਤ ਹੁੰਦੀ ਹੈ।
ਬਿਲਕੁਲ,
ਆਪਾਂ ਹਰੇਕ ਜਿਹੜਾ ਜ਼ਿਮੀਂਦਾਰ ਚਾਹੁੰਦਾ ਵੀ ਮੇਰੇ ਘਰ ਚੰਗੇ ਤੋਂ ਚੰਗਾ ਪਸ਼ੂ ਪੈਦਾ ਕੀਤਾ ਜਾਵੇ।
ਹਾਂਜੀ,
ਜਦੋਂ ਇਕਰਾ ਸਾਣ ਕੋਈ ਵੀ ਚੱਲਦਾ ਤੇ ਮੁੜ ਕੇ ਡੁਪਲੀਕੇਟ ਹੋ ਕੇ ਉਹਦੇ ਸੀਮਨ ਬਹੁਤ ਵਰਤੇ ਜਾਂਦੇ ਨੇ।
ਬਿਲਕੁਲ ਬਿਲਕੁਲ
ਹੁਣ ਜਿੱਦਾਂ ਗਿੱਲ ਵੀਰ ਨੇ ਦੱਸਿਆ ਵੀ ਆਪਾਂ ਇਹਦੇ ਅਸੀਂ ਕੋਲ ਖੜ੍ਹ ਕੇ ਸਟਰਾ ਤਿਆਰ ਕਰਾਏ, ਚਾਰ ਸੌ ਸੱਤਰ ਸਟਰਾ ਤਿਆਰ ਹੋਏ ਵੀਹ ਐਮ ਐਲ ਸੀਮਨ ਦੇ ਵਿੱਚ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ, ਹਾਂਜੀ,
ਤੇ ਇਹਦੇ ਜੇ ਮੰਨ ਕੇ ਆਪਾਂ ਨਿਰਾ ਪੈਸਾ ਨਹੀਂ ਕਮਾਉਣਾ, ਆਪਾਂ ਨਾਲ ਨਸਲ ਵੀ ਚੰਗੀ ਕਰਨੀ ਹੈ।
ਬਿਲਕੁਲ ਜੀ, ਬਿਲਕੁਲ
ਜੇ ਪੈਸਾ ਕਮਾਉਣਾ ਹੁੰਦਾ ਤੇ ਆਪਾਂ ਇਹਦਾ ਦੋ ਹਜ਼ਾਰ ਸੀਮਨ ਤਿਆਰ ਕਰਵਾ ਸਕਦੇ ਸੀ।
ਬਿਲਕੁਲ,
ਇਸ ਕਰਕੇ ਜਿਹੜੇ ਡਾਕਟਰ ਵੀਰ ਵੀ ਏ, ਉਹ ਵੀ ਵੱਧ ਤੋਂ ਵੱਧ ਲਾਉਣ ਤਾਂ ਕਿ ਜਿਹੜੇ ਆਪਣੇ ਜ਼ਿਮੀਂਦਾਰਾਂ ਘਰੇ ਚੰਗੀ ਨਸਲ ਪੈਦਾ ਕੀਤੀ ਜਾਵੇ ਤੇ ਦੁੱਧ ਵੀ ਹੋ ਸਕੇ। ਦੁੱਧ ਦੇ ਜੇਕਰ ਜ਼ਿਆਦਾ ਤੇ ਆਪਣਾ ਲਾਭ ਹੋਏਗਾ ਤੇ ਇਸ ਕਰਕੇ ਨੌਜਵਾਨ ਨੂੰ ਜਿਹੜਾ ਜ਼ਿਆਦਾ ਸ਼ੌਂਕ ਪੈਦਾ ਹੋਊਗਾ ਜੀ।
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਸੀਮਨ ਦੀ ਵੀਰੇ ਕੁਆਲਿਟੀ ਵਧੀਆ ਬਣੂਗੀ, ਫੇਰ ਹੀ ਅੱਗੇ ਬੱਚੇ ਪੈਦਾ ਹੋਣੇ ਆ, ਉਹਦੇ ਨਾਲ ਹੀ ਝੋਟੀਆਂ ਰਹਿਣੀਆਂ ਵਾ।
ਜੀ ਜੀ।
ਤੇ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਨਾਲ ਲਾਸਟ ਤੱਕ ਜੁੜਨ ਦੇ ਲਈ।